ਕੇਵਲ ਇੱਕ ਐਡਮਿਨਿਸਟ੍ਰੇਟਿਵ ਫੇਲਿਅਰ ਨਹੀਂ ਹੈ, ਇੱਕ ਬਹੁਤ ਹੀ ਉੱਚ ਦਰਜੇ ਦੀ ਕਰਪਸ਼ਨ ਔਰ ਪੋਲੀਟੀਕਲ, ਬਿਊਰੋਕਰੇਟਿਕ ਔਰ ਪ੍ਰਾਈਵੇਟ ਸੈਕਟਰ ਦਾ ਨੈਕਸਸ ਔਰ ਕਾਸਟ, ਜਿਹਨੂੰ ਆਪਾਂ ਕਹਿੰਦੇ ਬ੍ਰਾਹਮਣੀਕਲ ਮਾਈਂਡਸੈਟ। ਪ੍ਰਾਈਵੇਟ ਸਕੂਲਾਂ ਦੇ ਵਿੱਚ ਪੱਚੀ ਪਰਸੈਂਟ ਬੱਚਿਆਂ ਨੂੰ ਐਡਮਿਸ਼ਨ ਤਾਂ ਹੀ ਮਿਲੇਗੀ ਜੇ ਤੁਹਾਨੂੰ ਗਵਰਨਮੈਂਟ ਸਕੂਲਾਂ ਵਿੱਚ ਐਡਮਿਸ਼ਨ ਨਾ ਮਿਲੇ। ਹੁਣ ਐਸਾ ਕੋਈ ਨਿਯਮ ਐਕਟ ਦੇ ਵਿੱਚ ਨਹੀਂ ਸੀਗਾ। ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ? ਕੀ ਪੰਜਾਬ ਦੇ ਉੱਤੇ ਕਨਸਟੀਟਿਊਸ਼ਨ ਅਪਲਾਈ ਨਹੀਂ ਹੁੰਦਾ? ਕੀ ਪੰਜਾਬ ਦੇ ਲੀਡਰ ਆਪਣੀ ਮਨਮਤ ਕਰਨਗੇ ਕਿ ਕਨਸਟੀਟਿਊਸ਼ਨ ਨੂੰ ਮੰਨਣਗੇ?
ਪੰਜਾਬ ਦੇ ਪ੍ਰਾਈਵੇਟ ਸਕੂਲਾਂ ਵਿੱਚ ਵੀ ਹੁਣ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਪੱਚੀ ਪਰਸੈਂਟ ਗਰੀਬ ਬੱਚਿਆਂ ਦੇ ਦਾਖਲੇ ਦਾ ਰਸਤਾ ਸਾਫ਼ ਹੋ ਗਿਆ ਹੈ। ਹੁਣ ਹਾਈ ਕੋਰਟ ਦੇ ਵੀ ਆਦੇਸ਼ ਆ ਚੁੱਕੇ ਨੇ। ਪੂਰਾ ਮਾਮਲਾ ਕਿਵੇਂ ਪਹੁੰਚਿਆ ਹਾਈ ਕੋਰਟ ਤੱਕ, ਕਿਸ ਤਰੀਕੇ ਨਾਲ ਪੰਜਾਬ 'ਚ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਪੱਚੀ ਪਰਸੈਂਟ ਦਾਖਲੇ ਪ੍ਰਾਈਵੇਟ ਸਕੂਲ ਦੇ ਹੀ ਨਹੀਂ ਰਹੇ ਸੀ ਇੰਨੇ ਸਾਲਾਂ ਤੋਂ, ਜੋ ਕਿ ਹੁਣ ਰਸਤਾ ਖੁੱਲਿਆ। ਸਾਡੇ ਨਾਲ ਡਾਕਟਰ ਜਗਮੋਹਨ ਸਿੰਘ ਰਾਜੂ ਹੈਗੇ ਨੇ, ਜਿਹੜੇ ਇਸ ਪੂਰੇ ਕੇਸ ਨੂੰ ਲੈ ਕੇ ਹਾਈ ਕੋਰਟ ਗਏ। ਜੀ ਰਾਜੂ ਸਾਹਿਬ, ਹੁਣ ਹਾਈ ਕੋਰਟ ਦੀ ਬਹੁਤ ਵੱਡੀ ਡਾਇਰੈਕਸ਼ਨ ਪੰਜਾਬ ਦਾ ਸਾਰੇ ਪ੍ਰਾਈਵੇਟ ਸਕੂਲਸ ਨੂੰ ਹੁਣ ਇਸ ਐਕਟ ਦੇ ਤਹਿਤ ਪੱਚੀ ਪਰਸੈਂਟ ਸੀਟਾਂ ਰਿਜ਼ਰਵ, ਯਾਨੀ ਕਿ ਰੱਖਵੀਆਂ ਰੱਖਣੀਆਂ ਪੈਣੀਆਂ ਗਰੀਬ ਬੱਚਿਆਂ ਵਾਸਤੇ। ਤੁਸੀਂ ਇਸ ਪੂਰੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਪਹੁੰਚੇ, ਕੀ ਡਾਟਾ ਸੀਗਾ ਤੁਹਾਡੇ ਕੋਲ? ਕਿਆ ਇਹ ਤੋਂ ਪਹਿਲਾਂ ਕੁਝ ਹੋ ਹੀ ਨਹੀਂ ਰਿਹਾ ਸੀ, ਕੋਈ ਦਾਖਲੇ ਨਹੀਂ ਹੋ ਰਹੀ ਸੀ?
ਅ, ਸਭ ਤੋਂ ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅ, ਦੇਖੋ, ਇਹ ਕੇਵਲ ਇੱਕ ਐਡਮਿਨਿਸਟ੍ਰੇਟਿਵ ਫੇਲਿਅਰ ਨਹੀਂ ਹੈ, ਇੱਕ ਬਹੁਤ ਹੀ ਉੱਚ ਦਰਜੇ ਦੀ ਕਰਪਸ਼ਨ ਔਰ ਪੋਲੀਟੀਕਲ, ਬਿਊਰੋਕਰੇਟਿਕ ਔਰ ਪ੍ਰਾਈਵੇਟ ਸੈਕਟਰ ਦਾ ਨੈਕਸਸ ਔਰ ਕਾਸਟ, ਜਿਹਨੂੰ ਆਪਾਂ ਕਹਿੰਦੇ ਬ੍ਰਾਹਮਣੀਕਲ ਮਾਈਂਡਸੈਟ, ਕਿ ਵੀ ਡਰਾਈਵਰ ਦਾ ਬੱਚਾ, ਆਇਆ ਦਾ ਬੱਚਾ, ਜਮਾਂਦਾਰ ਦਾ ਬੱਚਾ ਮੇਰੇ ਬੱਚੇ ਦੇ ਨਾਲ ਮੇਰੇ ਹੀ ਪ੍ਰਾਈਵੇਟ ਸਕੂਲ 'ਚ ਨਹੀਂ ਪੜ੍ਹੇਗਾ। ਇਹ ਸਾਰਾ ਕੰਬੀਨੇਸ਼ਨ ਬਣ ਕੇ ਜੋ ਰਾਈਟ ਟੂ ਐਜੂਕੇਸ਼ਨ ਐਕਟ ਦੋ ਹਜ਼ਾਰ ਨੌਂ ਦੇ ਵਿੱਚ ਬਣਿਆ ਔਰ ਪਹਿਲੀ ਅਪ੍ਰੈਲ ਦੋ ਹਜ਼ਾਰ ਦਸ ਦੇ ਵਿੱਚ ਲਾਗੂ ਹੋ ਗਿਆ, ਸਾਰੇ ਹਿੰਦੁਸਤਾਨ 'ਚ ਲਾਗੂ ਹੋਇਆ। ਪਰ ਪੰਜਾਬ, ਜਿਹੜਾ ਕਿ ਵੈਸੇ ਬੜਾ ਪ੍ਰੋਗਰੈਸਿਵ ਸਟੇਟ ਮੰਨਿਆ ਜਾਂਦਾ ਹੈ, ਇਹ ਇਕੱਲਾ ਸਟੇਟ ਰਹਿ ਗਿਆ ਜਿਨੇ ਜਾਣ ਬੁੱਝ ਕੇ ਇਸ ਐਕਟ ਨੂੰ ਫਰਸਟ੍ਰੇਟ ਕਰਨ ਲਈ ਇੱਕ ਐਸਾ ਨਿਯਮ ਬਣਾਤਾ ਪੰਜਾਬ ਸਰਕਾਰ ਨੇ। ਔਰ ਇਹ ਨਿਯਮ ਇਹ ਕੀਤਾ ਕਿ ਜੀ ਤੁਹਾਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੱਚੀ ਪਰਸੈਂਟ ਬੱਚਿਆਂ ਨੂੰ ਐਡਮਿਸ਼ਨ ਤਾਂ ਹੀ ਮਿਲੇਗੀ ਜੇ ਤੁਹਾਨੂੰ ਗਵਰਨਮੈਂਟ ਸਕੂਲਾਂ ਵਿੱਚ ਐਡਮਿਸ਼ਨ ਨਾ ਮਿਲੇ। ਹੁਣ ਐਸਾ ਕੋਈ ਨਿਯਮ ਐਕਟ ਦੇ ਵਿੱਚ ਨਹੀਂ ਸੀਗਾ। ਇਹਨਾਂ ਨੇ ਲੌਬੀ ਨੂੰ ਸੈਟੀਸਫਾਈ ਕਰਨ ਦੇ ਲਈ ਇਹ ਨਿਯਮ ਬਣਾਇਆ ਗਿਆ। ਬਿਲਕੁਲ ਗੈਰ ਕਾਨੂੰਨੀ, ਇਲੀਗਲ ਔਰ ਅਨਕਨਸਟੀਟਿਊਸ਼ਨਲ ਨਿਯਮ ਸੀਗਾ। ਪਰ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਨੇ ਇਹ ਨਿਯਮ ਬਣਾਇਆ ਔਰ ਦੋ ਹਜ਼ਾਰ ਪੱਚੀ ਤੱਕ ਇਹ ਨਿਯਮ ਚੱਲਦਾ ਰਿਹਾ। ਇੰਨੇ ਲੀਡਰ ਆਏ, ਇੰਨੇ ਮੁੱਖ ਮੰਤਰੀ ਬਣੇ, ਹਰ ਤਰੀਕੇ ਦੇ ਅਫਸਰ ਆਏ, ਪਰ ਕਿਸੇ ਨੇ ਹਿੰਮਤ ਨਹੀਂ ਕੀਤੀ ਕਿ ਇਹ ਗਾਰ ਗੈਰ ਕਾਨੂੰਨੀ ਕੰਮ ਨੂੰ, ਇਹ ਜਿਹੜਾ ਇੱਕ ਬਹੁਤ ਵੱਡਾ ਸਕੈਂਡਲ ਚੱਲ ਰਿਹਾ ਸੀ ਐਜੂਕੇਸ਼ਨ ਸੈਕਟਰ ਦੇ ਵਿੱਚ, ਕਿਉਂਕਿ ਜੇ ਤੁਸੀਂ ਕੈਲਕੂਲੇਟ ਕਰੋ ਤਾਂ ਰੂਲ ਇਹ ਕਹਿੰਦਾ ਕਿ ਜੇ ਤੁਸੀਂ RTE ਐਕਟ ਨੂੰ ਇੰਪਲੀਮੈਂਟ ਨਹੀਂ ਕਰਦੇ ਤਾਂ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਉਸ ਸਕੂਲ ਨੂੰ ਡੀ ਰੈਕੋਗਨਾਈਜ਼ ਕਰ ਦੇਗਾ। ਇਹ ਐਕਟ ਦੇ ਵਿੱਚ ਲਿਖਿਆ ਹੋਇਆ ਹੈ, ਧਾਰਾ ਇਹਦੀ ਜਿਹੜੀ ਉੱਨੀ ਹੈ RTE ਐਕਟ ਦੀ, ਉਹਦੇ ਵਿੱਚ ਸਾਫ਼ ਲਿਖਿਆ ਗਿਆ ਕਿ ਜੇ ਕੋਈ ਕੰਡੀਸ਼ਨ ਇੰਪਲੀਮੈਂਟ ਨਹੀਂ ਹੁੰਦੀ, ਇਹਨੂੰ ਡੀ ਰੈਕੋਗਨਾਈਜ਼ ਕਰੋ ਔਰ ਹਰ ਸਕੂਲ ਦੇ ਉੱਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਹੋਏਗਾ ਔਰ ਹਰ ਦਿਨ ਦੇ ਵਿੱਚ ਉਸ ਤੋਂ ਬਾਅਦ ਦਸ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਹੋਏਗਾ। ਹੁਣ ਦੇਖੋ, ਐਡੀ ਵੱਡੀ ਸਖਤ ਕਾਨੂੰਨ ਸੀਗਾ ਔਰ ਫਿਰ ਵੀ ਇਹ ਕਾਨੂੰਨ ਇੰਪਲੀਮੈਂਟ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਇਹ ਇੱਕ ਬਹੁਤ ਵੱਡਾ ਮੁੱਦਾ ਸਾਡੇ ਸਾਹਮਣੇ ਆਇਆ। ਔਰ ਤਕਰੀਬਨ ਤਕਰੀਬਨ ਇੱਕ ਸਾਲ ਦੇ ਵਿੱਚ ਪਹਿਲੀ ਕਲਾਸ ਦੇ ਵਿੱਚ, ਜਿਹੜੀ ਐਂਟਰੀ ਲੈਵਲ ਆਪਾਂ ਕਹਿੰਦੇ ਆ, ਪ੍ਰਾਈਵੇਟ ਸਕੂਲਾਂ ਦੇ ਵਿੱਚ ਦੋ ਲੱਖ ਬੱਚੇ ਮੋਟੇ-ਮੋਟੇ ਐਡਮਿਸ਼ਨ ਹੁੰਦੀ ਹੈ। ਪੱਚੀ ਪਰਸੈਂਟ ਜੇ ਆਪਾਂ ਲਈਏ ਤੇ ਪੰਜਾਹ ਲੱਖ, ਸੌਰੀ, ਪੰਜਾਹ ਹਜ਼ਾਰ। ਸੋ ਪੰਜਾਹ ਹਜ਼ਾਰ ਪਹਿਲੀ ਤੋਂ ਲੈ ਕੇ ਤੇ ਅੱਠਵੀਂ ਤੱਕ, ਮਤਲਬ ਕਿਉਂਕਿ ਪਹਿਲੀ ਤੇ ਐਂਟਰੀ ਕਰਨੀ ਹੈ ਤਾਂ ਅੱਠਵੀਂ ਕਲਾਸ ਤੱਕ ਤੁਹਾਨੂੰ ਉਹਨੂੰ ਫ੍ਰੀ ਔਰ ਕੰਪਲਸਰੀ ਐਜੂਕੇਸ਼ਨ ਦੇਣੀ ਹੈ, ਤੇ ਇਹਦਾ ਮਤਲਬ ਚਾਰ ਲੱਖ ਬੱਚੇ ਇੱਕ ਇੱਕ ਸਾਲ ਦੇ ਵਿੱਚ ਇਹ ਹੋਣੇ ਸੀਗੇ, ਜੋ ਨਹੀਂ ਕੀਤੇ ਗਏ।
ਮਤਲਬ ਕਿ ਚਾਰ ਲੱਖ ਬੱਚਿਆਂ ਨੂੰ ਇੰਨੇ ਸਾਲਾਂ ਤੱਕ ਇੰਨੇ ਸਾਲ ਸਿੱਖਿਆ, ਮਤਲਬ ਕਿ ਐਜੂਕੇਸ਼ਨ ਤੋਂ ਦੂਰ ਕੀਤਾ ਗਿਆ ਇਸ ਸੈਕਟਰ ਦੇ ਵਿੱਚ।
ਇੱਕ ਇੱਕ ਸਾਲ ਦੇ ਵਿੱਚ ਦੂਰ ਕੀਤਾ ਗਿਆ, ਉਹਨਾਂ ਦੇ ਫੰਡਾਮੈਂਟਲ ਰਾਈਟ ਤੋਂ ਦੂਰ ਕੀਤਾ ਗਿਆ, ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਹਰ ਕਲਾਸ ਦੇ ਵਿੱਚ, ਹਰ ਸਕੂਲ ਦੇ ਵਿੱਚ ਸੱਤ ਹਜ਼ਾਰ ਸਕੂਲ ਪ੍ਰਾਈਵੇਟ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਦੋ ਲੱਖ ਤੋਂ ਉੱਤੇ ਐਂਟਰੀ ਲੈਵਲ ਹੁੰਦੀ ਹੈ ਔਰ ਫਿਰ ਇਸ ਐਂਟਰੀ ਜੇ ਆਪਾਂ ਇੱਕ ਚੌਥਾਈ ਲੈਂਦੇ, ਪੰਜਾਹ ਹਜ਼ਾਰ ਬਣਦੇ ਔਰ ਅੱਠਵੀਂ ਕਲਾਸ ਤੱਕ ਉਹਨਾਂ ਨੂੰ ਫ੍ਰੀ ਰੱਖਣਾ ਹੁੰਦਾ ਹੈ। ਨਾਓ ਇਹ ਜਦੋਂ ਸਾਡੇ ਸਾਹਮਣੇ ਆਇਆ ਤਾਂ ਮੈਨੂੰ ਤਾਂ ਬੜੀ ਹੈਰਾਨਗੀ ਹੋਈ ਕਿ ਕੀ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ? ਕੀ ਪੰਜਾਬ ਦੇ ਉੱਤੇ ਕਨਸਟੀਟਿਊਸ਼ਨ ਅਪਲਾਈ ਨਹੀਂ ਹੁੰਦਾ? ਕੀ ਪੰਜਾਬ ਦੇ ਲੀਡਰ ਆਪਣੀ ਮਨਮਤ ਕਰਨਗੇ ਕਿ ਕਨਸਟੀਟਿਊਸ਼ਨ ਨੂੰ ਮੰਨਣਗੇ? ਕਿਉਂਕਿ ਪਿੱਛੇ ਤਾਂ ਉਹ ਫੋਟੋ ਲਗਾ ਲੈਂਦੇ ਨੇ ਆਪਣੀ ਅੰਬੇਦਕਰ ਸਾਹਿਬ ਦੀ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਫਿਰ ਸੰਵਿਧਾਨ ਨੂੰ ਮੱਥੇ ਟੇਕਦੇ ਨੇ, ਪਰ ਜਿਹੜਾ ਸੰਵਿਧਾਨ 'ਚ ਲਿਖੀ ਚੀਜ਼ ਹੈ ਉਹਨੂੰ ਇੰਪਲੀਮੈਂਟ ਨਹੀਂ ਕਰਨਗੇ, ਕਿਉਂਕਿ ਕਰਪਸ਼ਨ ਹੈ ਇਹਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਬਹੁਤ ਜ਼ਿਆਦਾ ਸਕੂਲ ਲੀਡਰਾਂ ਦੇ ਕੋਲ ਨੇ ਜਾਂ ਉਹਨਾਂ ਦੀ ਪੈਟਰਨੇਜ ਥੱਲੇ ਚੱਲਦੇ ਨੇ। ਤਾਂ ਇਹ ਕੁੱਲ ਮਿਲਾ ਕੇ ਜਿਹੜਾ ਇੱਕ ਸਕੈਂਡਲ ਚੱਲ ਰਿਹਾ ਸੀਗਾ, ਇਹਨੂੰ ਤੋੜਨ ਦੇ ਵਿੱਚ ਅਸੀਂ ਕਾਮਯਾਬ ਹੋਏ। ਅਸੀਂ ਹਾਈ ਕੋਰਟ ਕੋਲ ਗਏ ਔਰ ਹਾਈ ਕੋਰਟ ਨੇ ਪਹਿਲੀ ਹੀ ਹੀਅਰਿੰਗ ਦੇ ਵਿੱਚ ਪੰਜਾਬ ਸਰਕਾਰ ਨੂੰ ਬਿਲਕੁਲ ਤਾੜਿਆ ਔਰ ਉਹਨਾਂ ਨੂੰ ਕਿਹਾ ਕਿ ਇਹ ਜਿਹੜਾ ਤੁਸੀਂ ਨਿਯਮ ਬਣਿਆ ਹੈ, ਇਹ ਬਿਲਕੁਲ ਹੀ ਲਾਅ ਦੇ ਖਿਲਾਫ ਹੈ ਔਰ ਸਾਨੂੰ ਇੱਕ ਇੰਟਰਮ ਆਰਡਰ ਉੱਨੀ ਫਰਵਰੀ ਨੂੰ ਦਿੱਤਾ ਔਰ ਉਹਦੇ ਵਿੱਚ ਇਹ ਵੀ ਕਿਹਾ ਕਿ ਪੱਚੀ ਪਰਸੈਂਟ ਤੁਸੀਂ ਜਿਹੜੀ ਰਿਜ਼ਰਵੇਸ਼ਨ ਹੈ, ਜਿਸ ਤਰ੍ਹਾਂ ਕਿ ਲਾਅ ਦੇ ਵਿੱਚ ਲਿਖਿਆ, ਉਹ ਤੁਹਾਨੂੰ ਲਾਜ਼ਮੀ ਇਸ ਐਕੈਡੈਮਿਕ ਈਅਰ ਦੋ ਹਜ਼ਾਰ ਪੱਚੀ ਛੱਬੀ ਤੋਂ ਲਾਜ਼ਮੀ ਰੱਖਣੀ ਪਏਗੀ। ਔਰ ਹੁਣ ਨੌਂ ਅਪ੍ਰੈਲ ਕੱਲ ਉਹਨਾਂ ਨੇ ਫਾਈਨਲ ਆਰਡਰ ਦੇ ਦਿੱਤਾ ਔਰ ਫਾਈਨਲ ਆਰਡਰ ਦੇ ਵਿੱਚ ਉਹਨਾਂ ਨੇ ਬੜਾ ਇੱਕ ਅੱਛੀ ਔਰ ਸਟ੍ਰਿਕਟ ਇੰਸਟਰਕਸ਼ਨ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਇਹਨੂੰ, ਮੈਂ ਪੜ੍ਹ ਕੇ ਤੁਹਾਨੂੰ ਦੱਸਦਾ, "So far as the other prayers are concerned, the court disposes of the petition with the direction to the state of Punjab that the R T E Act two thousand nine be followed to the hilt while making admissions as per the R T E Act." ਤੋ ਹੁਣ ਮੈਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਕੋਲ ਕੋਈ ਵੀ ਗੈਪ ਜਾਂ ਕੋਈ ਵੀ ਲੂਪ ਹੋਲ ਨਹੀਂ ਰਹਿ ਗਿਆ ਕਿ ਇਸ ਨੂੰ ਇੰਪਲੀਮੈਂਟ ਨਾ ਕਰੇ। ਪਰ ਫਿਰ ਵੀ ਸਾਨੂੰ ਜਿਹੜੇ ਹੈ ਫੀਲਡ ਤੋਂ ਫੀਡਬੈਕ ਆ ਰਹੀ ਹੈ, ਉਹਦੇ ਚ ਹੁਣ ਵੀ ਇਹ ਹੈ ਕਿ ਜਿਹੜੀ ਪ੍ਰੋਐਕਟਿਵ ਤਰੀਕੇ ਦੇ ਨਾਲ, ਇਮਾਨਦਾਰੀ ਦੇ ਨਾਲ ਇਸ ਫੈਸਲੇ ਨੂੰ ਔਰ ਇਸ ਐਕਟ ਨੂੰ ਇੰਪਲੀਮੈਂਟ ਕਰਨਾ, ਉਹ ਹਾਲੇ ਵੀ ਦਿਖਾਈ ਨਹੀਂ ਦੇ ਰਿਹਾ। ਹਾਲੇ ਵੀ ਜਿਹੜੇ ਅਫਸਰ ਨੇ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੇ, ਉਹ ਬਹਾਨੇ ਬਣਾ ਰਹੇ ਨੇ। ਹਾਲੇ ਵੀ ਸਕੂਲ ਵਾਲੇ ਕਹਿ ਰਹੇ ਜੀ ਸਾਨੂੰ ਤਾਂ ਇੰਸਟਰਕਸ਼ਨਾਂ ਪੂਰੀਆਂ ਨਹੀਂ ਆਈਆਂ, ਸਾਨੂੰ ਆਹ ਨਹੀਂ ਪਤਾ, ਸਾਨੂੰ ਉਹ ਨਹੀਂ ਪਤਾ। ਹਾਲੇ ਕਿ ਸਭ ਕੁਝ ਐਕਟ 'ਚ ਦਿੱਤਾ ਹੋਇਆ ਹੈ ਔਰ ਸਭ ਕੁਝ ਪੰਜਾਬ ਦੇ ਜਿਹੜੇ ਰੂਲਸ ਨੇ ਦੋ ਹਜ਼ਾਰ ਗਿਆਰਾਂ 'ਚ, ਉਹ 'ਚ ਲਿਖਿਆ ਹੋਇਆ ਹੈ। ਫਿਰ ਵੀ ਕਮਜ਼ੋਰੀਆਂ ਦੇਖੀਆਂ ਜਾ ਰਹੀਆਂ ਔਰ ਇੱਕ ਹੈਜ਼ੀਟੇਸ਼ਨ ਪੰਜਾਬ ਸਰਕਾਰ ਔਰ ਉਹਦੇ ਅਫਸਰਾਂ ਦੇ ਵਿੱਚ ਹੈ, ਕਿਉਂਕਿ ਉਹੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇੱਕ ਨੈਕਸਸ ਹੈ, ਬੜਾ ਇੱਕ ਵੱਡਾ ਇੱਕ ਪੋਲੀਟੀਕਲ ਸਕੈਂਡਲ ਹੈ ਔਰ ਇਸ ਸਕੈਂਡਲ ਦੇ ਵਿੱਚ ਉਹਨਾਂ ਨੂੰ ਆਮਦਨ ਹੁੰਦੀ ਹੈ, ਹਫਤੇ ਮਿਲਦੇ ਨੇ। ਤੋ ਇਹਨੂੰ ਅਸੀਂ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਕਾਫੀ ਟੁੱਟ ਗਿਆ ਹੈ। ਔਰ ਜੇ ਇਹ ਪੰਜਾਬ ਸਰਕਾਰ ਜਾਂ ਅਫਸਰ ਇਹ ਸਮਝਦੇ ਨੇ ਕਿ ਕੋਈ ਗੱਲ ਨਹੀਂ, ਕਾਗਜ਼ੀ ਕਾਰਵਾਈ ਹੈ, ਆਰਡਰ ਹੋ ਗਏ, ਬਾਅਦ 'ਚ ਕੌਣ ਪੁੱਛੇਗਾ, ਤੇ ਜਗਮੋਹਨ ਸਿੰਘ ਰਾਜੂ ਬੈਠੇ ਹੈ ਜੀ, ਅਸੀਂ ਛੱਡਣ ਨਹੀਂ ਵਾਲੇ। ਤੁਸੀਂ ਦੇਖੋਗੇ ਨੈਕਸਟ ਤਿੰਨ ਚਾਰ ਮੰਥਸ ਦੇ ਵਿੱਚ ਪੂਰਾ ਸਟ੍ਰੀਮਲਾਈਨ ਕਰਵਾ ਦਾਂਗੇ ਜੀ।
ਜੇ ਨਹੀਂ ਹੋਇਆ ਤਾਂ ਫਿਰ ਕੰਟੈਂਪਟ ਜਾਓਗੇ?
ਬਿਲਕੁਲ ਜੀ, ਕਿਉਂਕਿ ਇਹਦੇ ਵਿੱਚ ਕਿਉਂਕਿ ਅਸੀਂ ਤਾਂ ਤੁਹਾਨੂੰ ਪਤਾ ਕਿ ਮੈਂ ਤਾਂ I'm not a traditional politician. ਮੈਂ ਉੱਨੀ ਸੌ ਪਚਾਸੀ ਬੈਚ ਚ ਆਈਏਐਸ ਵਿੱਚ ਆਇਆ, ਇੱਕੀ ਬਾਈ ਸਾਲ ਦੀ ਉਮਰ ਦੇ ਵਿੱਚ, ਬੜਾ ਐਕਸਪੀਰੀਅੰਸ ਵਿੱਚ ਰਿਹਾ। ਅਸੀਂ ਤਾਂ ਲਾਅ ਦੇ ਹਿਸਾਬ ਨਾਲ ਚੱਲ ਰਹੇ ਹਾਂ। ਲਾਅ ਇਹ ਕਹਿੰਦਾ ਹੈ ਕਿ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਕੋਲ ਜੇ ਇਹ ਰਿਪੋਰਟ ਆਂਦੀ ਹੈ ਕਿਸੇ ਵੱਲੋਂ ਵੀ, ਜਾਂ ਉਹ ਆਪਣੇ ਆਪ ਉਹ ਜਾਣੂ ਹੁੰਦਾ ਹੈ ਜਾਂ ਕੋਈ ਉਹਦੇ ਨੋਟਿਸ ਲੈ ਕੇ ਆਂਦਾ ਹੈ ਕਿ ਕੰਡੀਸ਼ਨਾਂ ਫੋਲੋ ਨਹੀਂ ਕੀਤੀਆਂ ਜਾਂਦੀਆਂ, ਤਾਂ ਉਸ ਦੇ ਲਈ district education officer immediately de recognition ਦਾ ਨੋਟਿਸ ਉਸ ਸਕੂਲ ਨੂੰ ਦੇਵੇਗਾ। ਤੇ ਅਸੀਂ ਬਸ ਤਿਆਰ ਬੈਠੇ ਹਾਂ ਜੀ, ਹੋਰ ਪੰਦਰਾਂ ਦਿਨ ਵੀਹ ਦਿਨ ਵੇਟ ਕਰਾਂਗੇ। ਉਸ ਤੋਂ ਬਾਅਦ ਮੈਂ ਹਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਚਿੱਠੀ ਲਿਖਣ ਵਾਲਾ ਕਿ ਤੁਹਾਡੇ ਸਕੂਲ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਬਿਲਕੁਲ ਵੀ ਇਹਨੂੰ ਇੰਪਲੀਮੈਂਟ ਨਹੀਂ ਕਰ ਰਹੇ, ਐਡਮਿਸ਼ਨਾਂ ਨਹੀਂ ਹੋ ਰਹੀਆਂ। ਉਸ ਤੋਂ ਇੱਕ ਮਹੀਨੇ ਬਾਅਦ ਫਿਰ ਮੈਂ ਹਾਈ ਕੋਰਟ ਜਾਵਾਂਗਾ ਕਿ ਦੇਖੋ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਮੈਂ ਕਿਹਾ ਸੀ, ਐਕਟ ਦੇ ਥੱਲੇ ਲਿਖਿਆ ਹੋਇਆ, ਇਹਨਾਂ ਨੇ ਕਾਰਵਾਈ ਨਹੀਂ ਕੀਤੀ, ਕੰਟੈਂਪਟ ਬਣਦੀ ਹੈ। ਤਾਂ ਅਸੀਂ ਹਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਆਪਣੇ ਹਾਈ ਕੋਰਟ ਦੇ ਦਰਵਾਜ਼ੇ ਤੇ ਘਸੀਟਾਂਗੇ।
Thank you sir.
ਬਹੁਤ ਬਹੁਤ ਮਿਹਰਬਾਨੀ ਜੀ।
ਇਹ ਸੀਗੇ ਡਾਕਟਰ ਜੇ ਐਸ ਰਾਜੂ, ਜਿਨ੍ਹਾਂ ਨੇ ਪਟੀਸ਼ਨ ਪਾਈ ਔਰ ਪੰਜਾਬ ਦੇ ਹੁਣ ਸਾਰੇ ਪ੍ਰਾਈਵੇਟ ਸਕੂਲਸ, ਜਿਹੜੀ ਕਿ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਗਰੀਬ ਬੱਚਿਆਂ ਦਾ ਦਾਖਲਾ ਨਹੀਂ ਹੋ ਰਿਹਾ ਸੀਗਾ, ਹੁਣ ਉਹ ਰਸਤਾ ਖੁੱਲ ਗਿਆ। ਹੁਣ ਹਰੇਕ ਪ੍ਰਾਈਵੇਟ ਸਕੂਲ ਨੂੰ ਗਰੀਬ ਬੱਚਿਆਂ ਵਾਸਤੇ ਇੱਕ ਪੱਚੀ ਪਰਸੈਂਟ ਸੀਟਸ ਟੋਟਲ ਪਹਿਲੀ ਕਲਾਸ ਤੋਂ ਰਿਜ਼ਰਵ ਰੱਖਣੀ ਪਏਗੀ। ਹੁਣ ਇਹ ਅਗਲੇ ਐਸੇ ਹੀ ਸੈਸ਼ਨ ਤੋਂ ਜਦੋਂ ਦਾਖਲੇ ਸ਼ੁਰੂ ਹੋਣੇ, ਉਹਦੇ ਤੋਂ ਇਹ ਸਾਰਾ ਇੰਪਲੀਮੈਂਟ ਹੋਏਗਾ। ਔਰ ਸਾਫ਼ ਹੋ ਗਿਆ ਕਿ ਜੇ ਸਰਕਾਰ ਇੰਪਲੀਮੈਂਟ ਨਹੀਂ ਕਰਦੀ ਤਾਂ ਸਰਕਾਰ ਦੇ ਖਿਲਾਫ ਕੰਟੈਂਪਟ ਪਟੀਸ਼ਨ ਤਿਆਰ ਹੈ ਔਰ ਉਹ ਹਾਈ ਕੋਰਟ 'ਚ ਪੱਕਾ ਪਏਗੀ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਪ੍ਰੀਤ ਮਹਿਤਾ, ਪੀਟੀਸੀ ਨਿਊਜ਼, ਚੰਡੀਗੜ੍ਹ।